ਮੇਰਾ ਨਾਮ ਮਨੋਜ ਕੁਮਾਰ ਹੈ ਜੀ। ਮੈਂ ਦੁਰਗਾਪੁਰੀ ਰਹਿੰਦਾ, ਰਜਿੰਦਰਾ ਮਾਡਲ ਸਕੂਲ ਦੀ ਬੈਕ ਸਾਈਡ 'ਤੇ। ਅਤੇ ਸਵਾ ਚਾਰ, ਸਾਢੇ ਚਾਰ ਦੇ ਦਰਮਿਆਨ ਇੱਕ ਧਮਾਕੇ ਦੀ ਆਵਾਜ਼ ਸੁਣਾਈ ਦਿੱਤੀ। ਉਹ ਧਮਾਕੇ ਦੀ ਆਵਾਜ਼ ਸੁਣ ਕੇ ਮੈਂ ਜਿਵੇਂ ਘਰ ਤੋਂ ਬਾਹਰ ਆ ਕੇ ਦੇਖਿਆ ਤਾਂ ਮੇਰੀ ਗੱਡੀ ਜਲ ਰਹੀ ਸੀ, ਜਿਹ 'ਚ ਮੇਰੀ ਫਿਫਟੀ ਪਰਸੈਂਟ ਤੋਂ ਵੱਧ ਗੱਡੀ ਜਲ ਕੇ ਡੈਮੇਜ ਹੋ ਚੁੱਕੀ ਹੈ। ਔਰ ਉਹਦਾ ਕਾਰਨ ਸੀਗਾ ਉੱਥੇ ਖੰਭੇ 'ਤੇ ਫਾਈਬਰ ਕੇਬਲ ਲੱਗੀ ਹੋਈ ਹੈ ਏਅਰਟੈਲ ਕੰਪਨੀ ਦਾ, ਉਹਦੇ ਵਿੱਚ ਅੱਗ ਲੱਗੀ ਹੋਈ ਸੀ, ਜਿਹਦੇ ਕਾਰਨ ਇਹ ਬਲਾਸਟ ਹੋਇਆ। ਔਰ ਇਹ ਮੈਂ ਬਾਅਦ 'ਚ ਨੇੜੇ ਆਂਢ ਗੁਆਂਢ ਤੋਂ ਫੁਟੇਜ ਲਈ, ਜਿਨ੍ਹਾਂ ਦੇ ਵਿੱਚ ਫੁਟੇਜ 'ਚ ਬਿਲਕੁਲ ਕਲੀਅਰ ਹੋ ਗਿਆ ਕਿ ਉੱਪਰ ਫਾਈਬਰ ਦੀ ਕੇਬਲਾਂ ਨੂੰ ਅੱਗ ਲੱਗਣ ਕਰਕੇ ਹੀ ਮੇਰੀ ਗੱਡੀ ਦਾ ਨੁਕਸਾਨ ਹੋਇਆ। ਅਤੇ ਇਹਨਾਂ ਕੰਪਨੀਆਂ 'ਤੇ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਜਿਹੜਾ ਵੀ ਮੇਰਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ।
ਪਤਾ ਨਹੀਂ ਕਿਹੜੀ ਕੰਪਨੀ ਦਾ ਇਹ ਨਹੀਂ ਪਤਾ ਲੱਗਿਆ?
ਇਹ ਏਅਰਟੈਲ ਕੰਪਨੀ ਦਾ ਸੀਗਾ, ਇਹ ਮੇਰੇ ਸਾਹਮਣੇ ਹੀ ਉਹਨਾਂ ਨੇ ਇੰਸਟਾਲ ਕੀਤਾ ਸੀ। ਮੈਂ ਮਨਾ ਵੀ ਕੀਤਾ ਸੀ ਉਹਨਾਂ ਨੂੰ ਕਈ ਵਾਰ ਵੀ ਇੱਥੇ ਨਾ ਲਗਾਓ, ਬਟ ਉਹ ਜ਼ਬਰਦਸਤੀ ਹੀ, ਤੁਹਾਨੂੰ ਪਤਾ ਅੱਜ ਕੱਲ੍ਹ ਕੰਪਨੀਆਂ ਦਾ ਦਬਦਬਾ ਹੈ, ਸੈਟਿੰਗ ਹੁੰਦੀ ਹੈ ਹਰ ਜਗ੍ਹਾ 'ਤੇ, ਅਤੇ ਉਹਦੇ ਕਰਕੇ ਅੱਜ ਮੈਨੂੰ ਐਡਾ ਵੱਡਾ ਨੁਕਸਾਨ ਝੱਲਣਾ ਪੈ ਰਿਹਾ।
ਕੀ ਕੀ ਇਹ ਖੰਭਿਆਂ ਤੇ ਇੰਨੀ ਵੱਡੀਆਂ ਗੁੱਛੇ ਟੰਗ ਕੇ ਚੱਲ ਜਾਂਦੇ, ਕੀ ਰੋਕ ਟੋਕਦੇ ਨਹੀਂ ਇਹਨਾਂ ਨੂੰ ਕੋਈ ਵੀ ਹਾਦਸਾ ਵੀ?
ਕੋਈ ਵੀ ਰੋਕ ਟੋਕ ਨਹੀਂ ਹੈ ਜੀ, ਦੇਖੋ ਤੁਹਾਡੇ ਸਾਹਮਣੇ ਹੈ ਖੰਭੇ 'ਤੇ ਕੀ ਹਾਲ ਹੈ।
ਕਿੰਨਾ ਨੁਕਸਾਨ ਹੋਇਆ ਹੋਊਗਾ ਤੁਹਾਡਾ?
ਲੱਖਾਂ ਰੁਪਏ ਦਾ ਨੁਕਸਾਨ ਹੋ ਚੁੱਕਾ ਜੀ ਮੇਰਾ।
ਕੀ ਧਮਾਕਾ ਵੀ ਹੋਇਆ ਸੀ?
ਹਾਂਜੀ, ਬਿਲਕੁਲ ਧਮਾਕਾ ਹੋਇਆ। ਉਹ ਗੱਡੀ ਦੇ ਅੰਦਰ ਗੈਸ ਭਰਨ ਨਾਲ ਜਦੋਂ ਅੱਗ ਲੱਗੀ ਇੰਜਨ ਦੇ ਵਿੱਚ, ਪੈਟਰੋਲ ਗੱਡੀ ਸੀਗੀ, ਇੱਕਦਮ ਬਲਾਸਟ ਹੋ ਗਈ।
ਕਿ ਪੁਲਿਸ ਦੀ ਰਿਪੋਰਟ ਲਿਖਾਈ ਹੈ ਕੋਈ ਤੁਸੀਂ?
ਹਾਂਜੀ, ਮੈਂ ਕੰਪਲੇਂਟ ਕਰਕੇ ਆਇਆ, ਪੁਲਿਸ 'ਚ ਵੀ ਕਰਕੇ ਆਇਆ, P S P C L ਦੀ ਸਾਈਟ 'ਤੇ ਵੀ ਕੰਪਲੇਂਟ ਕੀਤੀ ਹੈ।
ਕੋਈ ਆਈ ਕੰਪਨੀ ਆਈ ਤੁਹਾਡੇ ਨਾਲ ਗੱਲ ਕਰਨ?
ਅਜੇ ਤੱਕ ਕੋਈ ਵੀ ਨਹੀਂ ਆਇਆ ਜੀ ਗੱਲ ਕਰਨ।
ਕੀ ਮੰਗ ਕਰਦੇ ਹੋ?
ਮੈਂ ਇਹ ਮੰਗ ਕਰਦਾ ਵੀ ਮੈਨੂੰ ਇਨਸਾਫ ਮਿਲੇ, ਮੈਨੂੰ ਨਿਆਂ ਹੋਵੇ, ਮੇਰਾ ਜੋ ਨੁਕਸਾਨ ਦੀ ਭਰਪਾਈ ਹੋਈ ਉਹ ਹੋਵੇ ਅਤੇ ਕੰਪਨੀਆਂ 'ਤੇ ਬਣਦੀ ਕਾਰਵਾਈ ਹੋਵੇ।
ਗੱਡੀ ਨੰਬਰ ਕਿੰਨਾ ਹੈ ਤੁਹਾਡਾ?
P B ten F S ਤੇਰ੍ਹਾਂ ਜ਼ੀਰੋ ਚਾਰ।
ਤੇ ਕਿਹੜੀ ਗੱਡੀ ਕਿਹੜੀ?
ਈਓਨ ਸੀਗੀ ਜੀ ਹੁੰਡਈ ਦੀ।
ਕਿੱਦਾਂ ਬਚਣਾ ਚਾਹੀਦਾ ਲੋਕਾਂ ਨੂੰ ਵੀ ਤੁਹਾਡੇ ਸਾਹਮਣੇ ਨਾਲ, ਜਿੱਦਾਂ ਲੋਕਾਂ ਦੇ ਘਰ ਵੀ ਤਾਰਾਂ ਬਾਹਰ ਅਹ, ਟੰਗੀਆਂ ਹੁੰਦੀਆਂ ਖੰਭਿਆਂ ਦੇ, ਗੱਡੀਆਂ ਬਾਹਰ ਖੜੀਆਂ ਹੁੰਦੀਆਂ, ਕਿੱਦਾਂ ਬਚਾਅ?
ਦੇਖੋ ਜੀ, ਇਹ ਸਿਸਟਮੈਟਿਕ ਤਰੀਕੇ ਨਾਲ ਲੱਗਣੀਆਂ ਚਾਹੀਦੀਆਂ ਜੀ। ਲੋਕਾਂ ਨੂੰ ਇਹਦੇ ਬਾਰੇ ਅਵੇਅਰ ਹੋਣਾ ਪਏਗਾ ਖੁਦ, ਔਰ ਕੰਪਨੀਆਂ 'ਤੇ ਸਖਤ ਕਾਰਵਾਈ ਹੋਵੇ ਇਹਨਾਂ ਚੀਜ਼ਾਂ ਨੂੰ ਲੈ ਕੇ, ਫਿਰ ਹੀ ਹੋ ਸਕਦਾ।